ਅੱਜ ਦੀ ਦੁਨੀਆ ਵਿੱਚ ਜਿੱਥੇ ਇੱਕ ਚੰਗੇ ਇਨਸਾਨ ਨੂੰ ਕਮਜ਼ੋਰ ਤੇ ਇੱਕ ਸਾਫ਼ ਦਿਲ ਵਾਲੇ ਨੂੰ ਬੇਵਕੂਫ ਸਮਝਿਆ ਜਾਂਦਾ ਹੈ, ਉੱਥੇ ਜੇ ਤੁਸੀਂ ਚਲਾਕੀ ਨਹੀਂ ਸਿੱਖੋਗੇ ਤਾਂ ਲੋਕ ਤੁਹਾਨੂੰ ਵਰਤ ਕੇ ਛੱਡ ਦੇਣਗੇ। ਕਦੇ ਤੁਹਾਡੇ ਨਾਲ ਇਦਾਂ ਹੋਏ ਵੀ ਤੁਸੀਂ ਕਿਸੇ ਦੀ ਮਦਦ ਕੀਤੀ ਹੋਵੇ ਤੇ ਬਾਅਦ 'ਚ ਉਹ ਇਨਸਾਨ ਤੁਹਾਨੂੰ ਭੁੱਲ ਗਿਆ ਹੋਵੇ, ਤੁਹਾਨੂੰ ਇਗਨੋਰ ਕੀਤਾ ਹੋਵੇ? ਜਾਂ ਕਦੇ ਤੁਹਾਡੇ ਨਾਲ ਇਦਾਂ ਹੋਇਆ ਵੀ ਤੁਹਾਡੀ ਕਿਸੇ ਨੇ ਬਹੁਤ ਤਾਰੀਫ ਕੀਤੀ ਹੋਵੇ ਜਾਂ ਤੁਹਾਨੂੰ ਕਿਸੇ ਨੇ ਐਂ ਕਿਹਾ ਹੋਵੇ, ਬਈ ਯਾਰ ਤੂੰ ਤਾਂ ਬਹੁਤ ਵਧੀਆ ਬੰਦਾ, ਬਹੁਤ ਚੰਗਾ ਬੰਦਾ, ਪਰ ਉਹ ਇਹ ਕਹਿ ਕੇ ਤੁਹਾਡੇ ਭੋਲੇਪਨ ਦਾ ਫਾਇਦਾ ਉਠਾ ਰਿਹਾ ਸੀ? ਸੱਚ ਇਹ ਹੈ ਵੀ ਹੌਲੀ ਹੌਲੀ ਇਹ ਦੁਨੀਆ ਚਲਾਕ ਲੋਕਾਂ ਦੀ ਬਣਦੀ ਜਾ ਰਹੀ ਹੈ। ਪਰ ਚਲਾਕੀ ਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਕਿਸੇ ਨੂੰ ਧੋਖਾ ਦਿਓ, ਸਗੋਂ ਚਲਾਕੀ ਦਾ ਮਤਲਬ ਇਹ ਆ ਵੀ ਆਪਣੇ ਆਪ ਨੂੰ ਹੋਰ ਤਿੱਖਾ ਕਰਨਾ। ਇਸ ਵੀਡੀਓ 'ਚ ਤੁਸੀਂ ਸਿੱਖੋਗੇ ਕਿਵੇਂ ਚੰਗਿਆਈ ਨੂੰ ਬਰਕਰਾਰ ਰੱਖ ਕੇ ਵੀ ਚੁਸਤ ਤੇ ਸਮਝਦਾਰ ਬਣਿਆ ਜਾ ਸਕਦਾ, ਕਿਵੇਂ ਹਰ ਸਥਿਤੀ ਨੂੰ ਸਮਝਿਆ ਜਾ ਸਕਦਾ, ਕਿਵੇਂ ਲੋਕਾਂ ਦੀ ਨੀਅਤ ਪਛਾਣੀ ਜਾ ਸਕਦੀ ਹੈ ਬਿਨਾਂ ਉਹਨਾਂ ਨੂੰ ਦੁੱਖ ਪਹੁੰਚਾਏ। ਜੇ ਸੱਚ 'ਚ ਲੋਕਾਂ ਦੇ ਵਰਤਾਰੇ ਤੋਂ ਪਰੇਸ਼ਾਨ ਹੋ ਤਾਂ ਇਹ ਵੀਡੀਓ ਤੁਹਾਡੇ ਲਈ। ਨੰਬਰ ਪਹਿਲਾ, ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦਿਖਾਓ, ਨਹੀਂ ਤਾਂ ਲੋਕ ਤੁਹਾਡਾ ਫਾਇਦਾ ਚੁੱਕਣਗੇ। ਕਦੇ ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ, ਨਹੀਂ ਤਾਂ ਲੋਕ ਤੁਹਾਡਾ ਫਾਇਦਾ ਚੁੱਕਣਗੇ। ਸੁਣਨ 'ਚ ਥੋੜਾ ਕੌੜਾ ਲੱਗ ਸਕਦਾ, ਪਰ ਸੱਚ ਇਹੀ ਹੈ। ਜ਼ਰਾ ਸੋਚ ਕੇ ਦੇਖੋ ਵੀ ਤੁਸੀਂ ਕਿਸੇ ਨੂੰ ਆਪਣੀ ਸਭ ਤੋਂ ਵੱਡੀ ਕਮਜ਼ੋਰੀ ਦੱਸ ਦਿੰਦੇ ਹੋ ਵੀ ਤੁਹਾਨੂੰ ਗੁੱਸਾ ਬਹੁਤ ਜਲਦੀ ਆ ਜਾਂਦਾ ਜਾਂ ਤੁਸੀਂ ਭਾਵੁਕ ਹੋ ਕੇ ਫੈਸਲੇ ਲੈ ਲੈਂਦੇ ਹੋ। ਹੁਣ ਜੇ ਸਾਹਮਣੇ ਵਾਲਾ ਬੰਦਾ ਚਲਾਕ ਆ ਤਾਂ ਤੁਹਾਡੀ ਇਹ ਜਾਣਕਾਰੀ ਤੁਹਾਡੇ ਵਿਰੁੱਧ ਵਰਤੀ ਜਾ ਸਕਦੀ ਹੈ। ਤੁਹਾਨੂੰ ਉਕਸਾਊਗਾ, ਤੁਹਾਨੂੰ ਭਾਵੁਕ ਕਰੂਗਾ ਸਿਰਫ ਆਪਣਾ ਕੰਮ ਕਢਾਉਣ ਲਈ। ਇਹ ਬਿਲਕੁਲ ਉਵੇਂ ਆ ਵੀ ਜਿਵੇਂ ਤੁਸੀਂ ਸ਼ੇਰ ਦੇ ਮੂੰਹ ਦੇ ਵਿੱਚ ਆਪਣਾ ਹੱਥ ਦੇ ਦਿੰਦੇ ਹੋ ਤੇ ਫਿਰ ਸ਼ੇਰ ਤਾਂ ਫਾਇਦਾ ਚੁੱਕੂਗਾ ਨਾ। ਸੋ ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ ਜਾਂ ਉਹਨਾਂ ਨੂੰ ਦੱਸੋ ਜਿਨ੍ਹਾਂ ਤੇ ਤੁਹਾਨੂੰ ਸੌ ਪਰਸੈਂਟ ਭਰੋਸਾ, ਉਹ ਵੀ ਬੜੀ ਸਾਵਧਾਨੀ ਦੇ ਨਾਲ। ਆਪਣੀ ਕਮਜ਼ੋਰੀ ਤੇ ਕੰਮ ਕਰੋ, ਉਹਨੂੰ ਸੁਧਾਰੋ, ਪਰ ਲੋਕਾਂ ਨੂੰ ਉਹਦਾ ਤਮਾਸ਼ਾ ਨਾ ਬਣਨ ਦਿਓ। ਯਾਦ ਰੱਖੋ, ਚਲਾਕੀ ਦਾ ਮਤਲਬ ਕਿਸੇ ਦਾ ਮਾੜਾ ਕਰਨਾ ਨਹੀਂ ਹੁੰਦਾ, ਸਗੋਂ ਚਲਾਕੀ ਦਾ ਮਤਲਬ ਸਮਝਦਾਰ ਤੇ ਆਪਣੇ ਆਪ ਦੀ ਸੁਰੱਖਿਆ ਕਰਨਾ ਹੁੰਦਾ। ਨੰਬਰ ਦੂਜਾ, ਆਪਣੀ ਇੱਜ਼ਤ ਕਰੋ। ਜੇ ਤੁਸੀਂ ਖੁਦ ਨੂੰ ਘੱਟ ਸਮਝੋਗੇ ਤਾਂ ਲੋਕ ਤੁਹਾਨੂੰ ਲਤੜ ਕੇ ਅੱਗੇ ਲੰਘ ਜਾਣਗੇ। ਇਹ ਸੱਚ ਆ। ਕਦੇ ਤੁਹਾਡੇ ਨਾਲ ਇਦਾਂ ਹੋਇਆ ਵੀ ਤੁਸੀਂ ਕਿਸੇ ਮੀਟਿੰਗ 'ਚ ਬੈਠੇ ਹੋ ਤੇ ਤੁਹਾਨੂੰ ਇੱਕ ਬਹੁਤ ਸ਼ਾਨਦਾਰ ਆਈਡੀਆ ਆਉਂਦਾ ਤੇ ਤੁਸੀਂ ਚੁੱਪ ਸਿਰਫ ਇਸ ਕਰਕੇ ਰਹਿ ਜਾਂਦੇ ਹੋ ਵੀ ਕਿਤੇ ਯਾਰ ਮੇਰੀ ਕੋਈ ਗੱਲ ਸੁਣੂਗਾ ਵੀ ਕਿ ਨਹੀਂ, ਵੀ ਯਾਰ ਜੇ ਮੇਰਾ ਆਈਡੀਆ ਕਿਸੇ ਨੂੰ ਪਸੰਦ ਨਾ ਆਇਆ ਫੇਰ? ਤੇ ਫਿਰ ਉੱਥੇ ਕੋਈ ਦੂਜਾ ਬੰਦਾ ਉੱਠਦਾ ਤੇ ਉਹੀ ਸੇਮ ਆਈਡੀਆ ਪ੍ਰੈਜ਼ੈਂਟ ਕਰਦਾ ਤੇ ਸਾਰੇ ਉਹਦੀ ਤਾਰੀਫ ਕਰਦੇ ਨੇ। ਇਹ ਹੁੰਦਾ ਕਿਉਂ ਆ? ਕਿਉਂਕਿ ਤੁਸੀਂ ਆਪਣੇ ਆਪ ਨੂੰ ਘੱਟ ਸਮਝ ਰਹੇ ਹੋ। ਦੇਖੋ, ਜੇ ਤੁਸੀਂ ਖੁਦ ਦੀ ਕਦਰ ਨਹੀਂ ਕਰੋਗੇ ਤਾਂ ਦੁਨੀਆ ਤੁਹਾਡੀ ਕਦਰ ਕਿਉਂ ਕਰੂਗੀ? ਇਹ ਲੋਕ ਸਿਰਫ ਉਹਦੀ ਕਦਰ ਕਰਦੇ ਨੇ ਜੋ ਖੁਦ ਦੀ ਕਦਰ ਕਰਨਾ ਜਾਣਦਾ। ਜਦੋਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਜਾਂ ਘੱਟ ਸਮਝਦੇ ਹੋ ਤਾਂ ਤੁਸੀਂ ਲੋਕਾਂ ਨੂੰ ਇਹ ਇਸ਼ਾਰਾ ਦੇ ਰਹੇ ਹੋ ਕਿ ਉਹ ਲੋਕ ਤੁਹਾਡਾ ਫਾਇਦਾ ਉਠਾ ਸਕਦੇ ਨੇ, ਤੁਹਾਨੂੰ ਨੀਵਾਂ ਦਿਖਾ ਸਕਦੇ ਨੇ, ਤੁਹਾਡੇ ਤੇ ਰੋਹਬ ਪਾ ਸਕਦੇ ਨੇ ਜਾਂ ਤੁਹਾਡੀਆਂ ਭਾਵਨਾਵਾਂ ਦੀ ਵੀ ਪਰਵਾਹ ਨਹੀਂ ਕਰਨਗੇ, ਤੁਹਾਨੂੰ ਲਤੜ ਕੇ ਅੱਗੇ ਲੰਘ ਜਾਣਗੇ। ਇਸ ਲਈ ਅੱਜ ਤੋਂ ਆਪਣੀ ਕਦਰ ਕਰਨੀ ਸ਼ੁਰੂ ਕਰੋ, ਆਪਣੀਆਂ ਯੋਗਤਾਵਾਂ ਪਛਾਣੋ, ਆਪਣੇ ਹੁਨਰ ਪਛਾਣੋ, ਆਪਣੀਆਂ ਖੂਬੀਆਂ ਪਛਾਣੋ ਆਪਣੇ ਆਪ ਤੇ ਭਰੋਸਾ ਰੱਖੋ, ਲੋਕਾਂ ਸਾਹਮਣੇ ਆਪਣੀ ਗੱਲ ਕਹਿਣ ਦਾ ਦਮ ਰੱਖੋ। ਯਾਦ ਰੱਖੋ, ਤੁਸੀਂ ਕਿਸੇ ਤੋਂ ਘੱਟ ਨਹੀਂ, ਤੁਹਾਡਾ ਆਤਮ ਵਿਸ਼ਵਾਸ ਤੁਹਾਡੀ ਸਭ ਤੋਂ ਵੱਡੀ ਤਾਕਤ ਆ। ਜਦ ਤੁਸੀਂ ਖੁਦ ਆਪਣੀ ਇੱਜ਼ਤ ਕਰਨ ਲੱਗ ਜਾਂਦੇ ਹੋ ਤਾਂ ਲੋਕ ਵੀ ਤੁਹਾਨੂੰ ਇੱਜ਼ਤ ਦੇਣ ਲਈ ਮਜਬੂਰ ਹੋ ਜਾਂਦੇ ਨੇ। ਨੰਬਰ ਤੀਜਾ, ਗੱਲ ਵਕਤ ਤੇ ਕਰੋ ਤੇ ਸੋਚ ਕੇ ਕਰੋ। ਅਣਸੁਣੇ ਬੋਲ ਤੁਹਾਨੂੰ ਹਲਕਾ ਬਣਾ ਦਿੰਦੇ ਨੇ। ਕਦੇ ਇਹ ਸੋਚਿਆ ਵੀ ਕੁਝ ਲੋਕਾਂ ਦੀ ਗੱਲ ਸੁਣਨ ਦੇ ਲਈ ਹਰ ਕੋਈ ਉਤਸੁਕ ਰਹਿੰਦਾ ਤੇ ਕੁਝ ਲੋਕਾਂ ਦੀ ਕੋਈ ਗੱਲ ਗੰਭੀਰਤਾ ਨਾਲ ਨਹੀਂ ਲੈਂਦਾ? ਇਹ ਇਸ ਲਈ ਹੁੰਦਾ ਕਿਉਂਕਿ ਉਹ ਲੋਕ ਜਾਣਦੇ ਨੇ ਵੀ ਕੀ ਬੋਲਣਾ ਤੇ ਕਦੋਂ ਬੋਲਣਾ। ਯਾਦ ਉਹ ਸਕੂਲ ਦਾ ਟਾਈਮ ਜਾਂ ਕੰਮ ਤੇ ਜਦੋਂ ਕੋਈ ਬਿਨਾਂ ਸੋਚੇ ਸਮਝੇ ਬੋਲ ਦਿੰਦਾ ਸੀ ਤੇ ਫਿਰ ਆਪਣੀ ਗੱਲ ਤੋਂ ਮੁੱਕਰ ਜਾਂਦਾ ਸੀ, ਜਾਂ ਉਹਦੀ ਗੱਲ ਦਾ ਕੋਈ ਸਿਰ ਪੈਰ ਨਹੀਂ ਹੁੰਦਾ ਸੀ, ਤੇ ਉਹਨੂੰ ਕਿਵੇਂ ਦੇਖਿਆ ਜਾਂਦਾ ਸੀ? ਬਸ ਹਲਕਾ। ਤੁਹਾਡੇ ਸ਼ਬਦ ਤੁਹਾਡੀ ਸ਼ਖਸੀਅਤ ਦਾ ਪ੍ਰਤੀਬਿੰਬ ਹੁੰਦੇ ਨੇ। ਜੇ ਤੁਸੀਂ ਹਰ ਵੇਲੇ ਬੋਲਦੇ ਰਹੋਗੇ ਬਿਨਾਂ ਕਿਸੇ ਠੋਸ ਵਿਚਾਰ ਦੇ ਤਾਂ ਤੁਹਾਨੂੰ ਲੋਕ ਅਣਸੁਣਾ ਕਰ ਦੇਣਗੇ, ਤੁਹਾਡੀ ਗੱਲ ਕੋਈ ਗੰਭੀਰਤਾ ਨਾਲ ਨਹੀਂ ਲਊਗਾ। ਇਸ ਲਈ ਆਪਣੀ ਜ਼ਬਾਨ ਤੇ ਕੰਟਰੋਲ ਰੱਖੋ। ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਦੋ ਵਾਰੀ ਸੋਚੋ, ਕੀ ਇਹ ਜ਼ਰੂਰੀ ਆ? ਕੀ ਇਹ ਸਹੀ ਸਮਾਂ? ਕੀ ਇਹ ਸੱਚ ਆ? ਕੀ ਇਹਦੇ ਨਾਲ ਕੋਈ ਫਾਇਦਾ ਹੋਊਗਾ? ਜਦੋਂ ਤੁਸੀਂ ਸੋਚ ਵਿਚਾਰ ਕੇ ਜਾਂ ਜ਼ਰੂਰੀ ਗੱਲ ਕਰਦੇ ਹੋ ਤਾਂ ਤੁਹਾਡੇ ਸ਼ਬਦਾਂ ਦੇ ਵਿੱਚ ਵਜ਼ਨ ਆ ਜਾਂਦਾ। ਲੋਕ ਤੁਹਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਦੇ ਨੇ ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਤੁਸੀਂ ਬਿਨਾਂ ਵਜ੍ਹਾ ਤੋਂ ਨਹੀਂ ਬੋਲਦੇ। ਇਹ ਚਲਾਕੀ ਨਹੀਂ, ਇਹ ਸਮਝਦਾਰੀ ਹੈ। ਆਪਣੀ ਇੱਜ਼ਤ ਨੂੰ ਵਧਾਉਣ ਦਾ ਇੱਕ ਆਸਾਨ ਤਰੀਕਾ। ਆਪਣੀ ਗੱਲ ਦੀ ਕਦਰ ਕਰਵਾਉਣ ਲਈ ਪਹਿਲਾਂ ਉਸ ਦੀ ਕਦਰ ਖੁਦ ਕਰੋ। ਨੰਬਰ ਚਾਰ, ਬਿਨਾਂ ਮਤਲਬ ਕੋਈ ਕਿਸੇ ਦਾ ਨਹੀਂ। ਲੋਕ ਆਪਣੇ ਫਾਇਦੇ ਲਈ ਆਉਂਦੇ ਨੇ ਤੇ ਫਾਇਦੇ ਤੋਂ ਬਾਅਦ ਛੱਡ ਜਾਂਦੇ ਨੇ। ਇਹ ਸੱਚਾਈ ਨੂੰ ਜਿੰਨਾ ਮੰਨਣਾ ਮੁਸ਼ਕਲ ਆ, ਓਨਾ ਹੀ ਇਹਨੂੰ ਸਮਝਣਾ ਵੀ ਜ਼ਰੂਰੀ ਹੈ। ਬਿਨਾਂ ਮਤਲਬ ਕੋਈ ਕਿਸੇ ਦਾ ਨਹੀਂ, ਲੋਕ ਆਪਣੇ ਫਾਇਦੇ ਲਈ ਆਉਂਦੇ ਨੇ ਤੇ ਫਾਇਦੇ ਤੋਂ ਬਾਅਦ ਛੱਡ ਜਾਂਦੇ ਨੇ। ਇਹ ਸੁਣ ਕੇ ਸ਼ਾਇਦ ਤੁਹਾਨੂੰ ਝਟਕਾ ਲੱਗੇ, ਪਰ ਇਹ ਦੁਨੀਆ ਦੀ ਕੌੜੀ ਹਕੀਕਤ ਆ। ਅਸੀਂ ਅਕਸਰ ਸੋਚਦੇ ਹਾਂ ਵੀ ਲੋਕ ਸਾਡੇ ਨਾਲ ਦੋਸਤੀ ਜਾਂ ਰਿਸ਼ਤਾ ਨਿਭਾ ਰਹੇ ਨੇ, ਪਰ ਕਈ ਵਾਰ ਉਹਨਾਂ ਦਾ ਅੰਦਰੋਂ ਕੋਈ ਨਾ ਕੋਈ ਮਤਲਬ ਹੁੰਦਾ। ਯਾਦ ਕਰੋ ਜਦੋਂ ਤੁਹਾਡੀ ਕਿਸੇ ਨੇ ਬਹੁਤ ਤਾਰੀਫ ਕੀਤੀ, ਤੁਹਾਡੇ ਨਾਲ ਬਹੁਤ ਮਿੱਠੀਆਂ ਗੱਲਾਂ ਕੀਤੀਆਂ, ਪਰ ਜਦੋਂ ਉਹਨਾਂ ਦਾ ਕੰਮ ਪੂਰਾ ਹੋ ਗਿਆ ਤੇ ਫਿਰ ਤੁਹਾਡੀ ਬਾਤ ਤੱਕ ਨਹੀਂ ਪੁੱਛੀ। ਹੋਇਆ ਨਾ? ਇਹ ਇਸ ਲਈ ਹੁੰਦਾ ਕਿਉਂਕਿ ਬਹੁਤ ਸਾਰੇ ਲੋਕ ਰਿਸ਼ਤਿਆਂ ਨੂੰ ਆਪਣੇ ਨਿੱਜੀ ਲਾਭ ਦੇ ਨਜ਼ਰੀਏ ਨਾਲ ਦੇਖਦੇ ਨੇ। ਉਹ ਤੁਹਾਡੇ ਕੋਲ ਕੁਝ ਚਾਹੁੰਦੇ ਹੁੰਦੇ ਨੇ, ਹੋ ਸਕਦਾ ਤੁਹਾਡੀ ਮਦਦ, ਤੁਹਾਡਾ ਸੰਪਰਕ, ਤੁਹਾਡਾ ਸਮਾਂ ਜਾਂ ਤੁਹਾਡਾ ਪੈਸਾ, ਤੇ ਜਦੋਂ ਉਹਨਾਂ ਦਾ ਉਹ ਫਾਇਦਾ ਪੂਰਾ ਹੋ ਜਾਂਦਾ ਤਾਂ ਫਿਰ ਉਹ ਚਲੇ ਜਾਂਦੇ ਨੇ। ਇਸ ਦਾ ਮਤਲਬ ਇਹ ਵੀ ਨਹੀਂ ਵੀ ਸਾਰੇ ਹੀ ਬੁਰੇ ਨੇ, ਚੰਗੇ ਰਿਸ਼ਤੇ ਵੀ ਹੁੰਦੇ ਨੇ, ਪਰ ਉਹਨਾਂ ਨੂੰ ਪਹਿਚਾਨਣਾ ਪੈਂਦਾ। ਚਲਾਕੀ ਦਾ ਮਤਲਬ ਇਹ ਨਹੀਂ ਵੀ ਤੁਸੀਂ ਕਿਸੇ ਤੇ ਵਿਸ਼ਵਾਸ ਹੀ ਨਾ ਕਰੋ, ਸਗੋਂ ਚਲਾਕੀ ਦਾ ਮਤਲਬ ਇਹ ਆ ਵੀ ਤੁਸੀਂ ਸਮਝਦਾਰੀ ਨਾਲ ਭਰੋਸਾ ਕਰੋ। ਲੋਕਾਂ ਨੂੰ ਪਹਿਚਾਨੋ, ਲੋਕਾਂ ਦੇ ਸੁਭਾਅ ਦੇਖੋ ਵੀ ਉਹਨਾਂ ਦੇ ਕਹਿਣੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਆ। ਜਦੋਂ ਤੁਸੀਂ ਇਹ ਸਮਝ ਜਾਂਦੇ ਹੋ ਤਾਂ ਫਿਰ ਤੁਹਾਨੂੰ ਕੋਈ ਆਸਾਨੀ ਦੇ ਨਾਲ ਧੋਖਾ ਨਹੀਂ ਦੇ ਸਕਦਾ। ਇਸ ਲਈ ਅੱਜ ਤੋਂ ਆਪਣੀਆਂ ਅੱਖਾਂ ਖੋਲ੍ਹੋ, ਲੋਕਾਂ ਨੂੰ ਪਹਿਚਾਨੋ, ਆਪਣੇ ਆਪ ਨੂੰ ਇਸ ਸਥਿਤੀ ਲਈ ਤਿਆਰ ਰੱਖੋ ਤਾਂ ਜਦੋਂ ਭਵਿੱਖ ਦੇ ਵਿੱਚ ਕੋਈ ਇੱਦਾਂ ਦੀ ਸਥਿਤੀ ਆਵੇ ਤਾਂ ਤੁਸੀਂ ਸਮਝਦਾਰੀ ਦੇ ਨਾਲ ਉਸਦਾ ਸਾਹਮਣਾ ਕਰ ਸਕੋ। ਨੰਬਰ ਪੰਜ, ਨੈਗੇਟਿਵ ਸਵਾਲਾਂ ਦੇ ਚਲਾਕੀ ਨਾਲ ਜਵਾਬ ਦਿਓ। ਗੁੱਸੇ 'ਚ ਨਾ ਆਓ, ਨਹੀਂ ਤਾਂ ਲੋਕ ਤੁਹਾਡੇ ਨਾਲ ਖੇਡ ਜਾਣਗੇ। ਕਦੇ ਤੁਹਾਡੇ ਨਾਲ ਇੱਦਾਂ ਹੋਇਆ ਵੀ ਕਿਸੇ ਨੇ ਤੁਹਾਨੂੰ ਸਵਾਲ ਪੁੱਛਿਆ ਜਿਹਦਾ ਮਕਸਦ ਸਿਰਫ ਤੇ ਸਿਰਫ ਤੁਹਾਨੂੰ ਪਰੇਸ਼ਾਨ ਕਰਨਾ ਜਾਂ ਤੁਹਾਨੂੰ ਗੁੱਸਾ ਦਿਵਾਉਣਾ ਸੀ? ਜਿਵੇਂ ਤੁਹਾਨੂੰ ਕਿਸੇ ਨੇ ਪੁੱਛਿਆ ਵੀ ਬਈ ਤੂੰ ਹੁਣ ਤੱਕ ਕਾਮਯਾਬ ਕਿਉਂ ਨਹੀਂ ਹੋਇਆ, ਜਾਂ ਤੁਹਾਨੂੰ ਕਿਸੇ ਨੇ ਇਹ ਗੱਲ ਕਹੀ ਹੋਈ ਯਾਰ ਵੀ ਤੇਰੇ 'ਚ ਇੰਨੀ ਸਮਝ ਹੈਗੀ ਆ ਵੀ ਤੂੰ ਇਹ ਕੰਮ ਕਰ ਲੈ।
ਇਹ ਸਵਾਲ ਤੀਰ ਵਾਂਗ ਹੁੰਦੇ ਨੇ ਜੋ ਸਿਰਫ ਤੁਹਾਨੂੰ ਚੁਭਾਉਣ ਦੇ ਲਈ ਸਿੱਟੇ ਜਾਂਦੇ ਨੇ। ਜੇ ਤੁਸੀਂ ਗੁੱਸੇ 'ਚ ਆ ਕੇ ਇਸ ਦਾ ਜਵਾਬ ਦਿਓਗੇ ਤਾਂ ਤੁਸੀਂ ਉਸ ਇਨਸਾਨ ਦੀ ਚਾਲ 'ਚ ਫਸ ਜਾਂਦੇ ਹੋ, ਕਿਉਂਕਿ ਗੁੱਸੇ 'ਚ ਤੁਸੀਂ ਆਪਣਾ ਕੰਟਰੋਲ ਗਵਾ ਬੈਠਦੇ ਹੋ ਤੇ ਫਿਰ ਉਹ ਤੁਹਾਡਾ ਇਸ ਚੀਜ਼ ਦਾ ਫਾਇਦਾ ਉਠਾਉਂਦੇ ਨੇ। ਗੁੱਸੇ ਵਿੱਚ ਤੁਸੀਂ ਕਦੇ ਸਹੀ ਫੈਸਲਾ ਨਹੀਂ ਲੈ ਸਕਦੇ। ਤੁਸੀਂ ਕੁਝ ਅਜਿਹੀਆਂ ਗੱਲਾਂ ਕਹਿ ਦਿੰਦੇ ਹੋ ਜੋ ਬਾਅਦ ਤੋਂ ਪਛਤਾਵੇ ਦਾ ਕਾਰਨ ਬਣਦੀਆਂ। ਇਸ ਲਈ ਜਦੋਂ ਵੀ ਤੁਹਾਨੂੰ ਕੋਈ ਨੈਗੇਟਿਵ ਸਵਾਲ ਪੁੱਛੇ ਤਾਂ ਸ਼ਾਂਤ ਰਹੋ, ਇੱਕ ਵਾਰੀ ਰੁਕੋ, ਲੰਬਾ ਸਾਹ ਲਓ, ਉਸ ਸਵਾਲ ਦੇ ਪਿੱਛੇ ਦੇ ਇਰਾਦੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੀ ਉਹ ਤੁਹਾਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ ਜਾਂ ਤੁਹਾਡੀ ਪ੍ਰਤੀਕਿਰਿਆ ਦੇਖਣਾ ਚਾਹੁੰਦੇ ਨੇ? ਫਿਰ ਚਲਾਕੀ ਨਾਲ ਜਵਾਬ ਦਿਓ, ਮੁਸਕਰਾ ਕੇ ਜਵਾਬ ਦਿਓ ਵੀ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਫਿਕਰ ਕਰਦੇ ਹੋ, ਪਰ ਮੈਂ ਇਹ ਕਰ ਲੂੰਗਾ। ਜਾਂ ਕਈ ਵਾਰ ਸਭ ਤੋਂ ਵਧੀਆ ਜਵਾਬ ਹੁੰਦਾ ਚੁੱਪ ਜਾਂ ਗੱਲ ਨੂੰ ਬਦਲ ਦੇਣਾ। ਯਾਦ ਰੱਖੋ, ਜਦੋਂ ਤੁਸੀਂ ਸਮਝਦਾਰੀ ਨਾਲ ਜਵਾਬ ਦਿੰਦੇ ਹੋ ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਖੇਡਣ ਦਾ ਮੌਕਾ ਹੀ ਨਹੀਂ ਦਿੰਦੇ, ਤੇ ਇਹ ਚੀਜ਼ ਤੁਹਾਨੂੰ ਹੋਰ ਸ਼ਕਤੀਸ਼ਾਲੀ ਤੇ ਹੋਰ ਪ੍ਰਭਾਵਸ਼ਾਲੀ ਬਣਾਉਂਦੀ ਹੈ। ਨੰਬਰ ਛੇ, ਸਬਰ ਰੱਖੋ। ਜਲਦਬਾਜ਼ੀ ਦੇ ਵਿੱਚ ਕੀਤੇ ਗਲਤ ਫੈਸਲੇ ਅਕਸਰ ਪਛਤਾਵੇ ਦਾ ਕਾਰਨ ਬਣਦੇ ਨੇ। ਕੀ ਕਦੇ ਤੁਹਾਡੇ ਨਾਲ ਇਦਾਂ ਹੋਇਆ ਵੀ ਤੁਸੀਂ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਲੈ ਲਿਆ ਹੋਵੇ ਜਾਂ ਬਿਨਾਂ ਸੋਚੇ ਸਮਝੇ ਤੇ ਬਾਅਦ ਚੋਂ ਤੁਹਾਨੂੰ ਪਛਤਾਵਾ ਹੋਇਆ ਹੋਵੇ? ਸ਼ਾਇਦ ਤੁਸੀਂ ਜਲਦਬਾਜ਼ੀ ਦੇ ਵਿੱਚ ਕੋਈ ਚੀਜ਼ ਖਰੀਦ ਲਈ ਹੋਵੇ ਜਾਂ ਬਿਨਾਂ ਸੋਚੇ ਸਮਝੇ ਕੋਈ ਆਫਰ ਐਕਸੈਪਟ ਕਰ ਲਿਆ ਹੋਵੇ। ਜਲਦਬਾਜ਼ੀ ਅਕਸਰ ਸਾਡਾ ਨੁਕਸਾਨ ਹੀ ਕਰਾਉਂਦੀ ਹੈ। ਉਹ ਕੋਈ ਕਾਰੋਬਾਰ ਦੇ ਵੱਡੇ ਫੈਸਲੇ ਹੋ ਸਕਦੇ ਨੇ ਜਾਂ ਜ਼ਿੰਦਗੀ ਦੇ ਨਿੱਜੀ ਫੈਸਲੇ। ਜਲਦਬਾਜ਼ੀ ਵਿੱਚ ਕੀਤੇ ਗਏ ਫੈਸਲੇ ਅਕਸਰ ਗਲਤ ਹੀ ਸਾਬਤ ਹੁੰਦੇ ਨੇ। ਇੱਕ ਚਲਾਕ ਅਤੇ ਸਮਝਦਾਰ ਇਨਸਾਨ ਜਾਣਦਾ ਕਿ ਹਰ ਇੱਕ ਫੈਸਲੇ ਦਾ ਸਹੀ ਸਮਾਂ ਹੁੰਦਾ। ਉਹ ਹਰ ਇੱਕ ਸਥਿਤੀ ਨੂੰ ਸਮਝਦਾ, ਹਰ ਇੱਕ ਪਹਿਲੂ ਨੂੰ ਸਮਝਦਾ ਤੇ ਫਿਰ ਆਪਣਾ ਕਦਮ ਚੁੱਕਦਾ। ਜਿਵੇਂ ਜੇਕਰ ਤੁਹਾਨੂੰ ਕੋਈ ਨਵੇਂ ਪ੍ਰੋਜੈਕਟ ਦਾ ਆਫਰ ਆਉਂਦਾ ਤਾਂ ਤੁਰੰਤ ਹਾਂ ਨਾ ਕਰੋ, ਕੁਝ ਸਮਾਂ ਮੰਗੋ ਤੇ ਸੋਚੋ ਤੇ ਵਿਚਾਰ ਵਟਾਂਦਰਾ ਕਰੋ, ਕੀ ਫਾਇਦੇ ਨੇ, ਕੀ ਨੁਕਸਾਨ ਨੇ, ਸਭ ਕੁਝ ਜਾਂਚੋ, ਕਿਉਂਕਿ ਜਲਦਬਾਜ਼ੀ ਦੇ ਵਿੱਚ ਹਾਂ ਕਹਿਣਾ ਬਾਅਦ ਦੇ ਵਿੱਚ ਬਹੁਤ ਵੱਡਾ ਬੋਝ ਬਣ ਸਕਦਾ। ਯਾਦ ਰੱਖੋ, ਸ਼ਤਰੰਜ ਦੇ ਉਹ ਖਿਡਾਰੀ ਵਾਂਗ ਜੋ ਹਰ ਇੱਕ ਚਾਲ ਬੜੀ ਹੀ ਸੋਚ ਸਮਝ ਕੇ ਚੱਲਦਾ, ਇੱਕ ਚੰਗਾ ਖਿਡਾਰੀ ਕਦੇ ਵੀ ਜਲਦਬਾਜ਼ੀ ਦੇ ਵਿੱਚ ਆਪਣੀ ਮੋਹਰੀ ਨਹੀਂ ਚੱਲਦਾ। ਸਬਰ ਇੱਕ ਬਹੁਤ ਵੱਡੀ ਤਾਕਤ ਆ ਜੋ ਤੁਹਾਨੂੰ ਗਲਤ ਫੈਸਲੇ ਲੈਣ ਤੋਂ ਬਚਾਉਂਦੀ ਹੈ, ਜੋ ਤੁਹਾਨੂੰ ਸਹੀ ਸਮੇਂ ਤੇ ਸਹੀ ਫੈਸਲਾ ਲੈਣ ਦੀ ਯੋਗਤਾ ਦਿੰਦੀ ਹੈ। ਨੰਬਰ ਸੱਤ, ਬੋਲਣ ਤੋਂ ਪਹਿਲਾਂ ਸੋਚੋ। ਤੁਹਾਡਾ ਜ਼ਬਾਨ ਇੱਕ ਬਹੁਤ ਵੱਡਾ ਹਥਿਆਰ ਆ, ਇਸ ਨੂੰ ਹਲਕੇ 'ਚ ਨਾ ਲਓ। ਯਾਦ ਕਰੋ ਕਿਵੇਂ ਇੱਕ ਗਲਤੀ ਨਾਲ ਕਹੇ ਹੋਏ ਇੱਕ ਸ਼ਬਦ ਨੇ ਸਾਰੀ ਸਥਿਤੀ ਵਿਗਾੜ ਦਿੱਤੀ ਸੀ, ਜਾਂ ਕਿਸੇ ਦੇ ਕਹੇ ਹੋਏ ਇੱਕ ਗਲਤ ਸ਼ਬਦ ਨੇ ਤੁਹਾਨੂੰ ਅੰਦਰੋਂ ਦੁਖੀ ਕਰ ਦਿੱਤਾ ਸੀ। ਇਹ ਇਸ ਲਈ ਹੁੰਦਾ ਕਿਉਂਕਿ ਜ਼ਬਾਨ ਇੱਕ ਬਹੁਤ ਵੱਡਾ ਹਥਿਆਰ ਆ, ਇਹ ਬਣਾ ਵੀ ਸਕਦੀ ਆ ਤੇ ਵਿਗਾੜ ਵੀ ਸਕਦੀ ਆ। ਜਦੋਂ ਅਸੀਂ ਬਿਨਾਂ ਸੋਚੇ ਸਮਝੇ ਬੋਲਦੇ ਆ ਤਾਂ ਸਾਡੇ ਸ਼ਬਦ ਤੀਰ ਵਾਂਗ ਚੱਲਦੇ ਨੇ ਜੋ ਵਾਪਸ ਮੁੜ ਕੇ ਨਹੀਂ ਆਉਂਦੇ। ਇਹ ਸਾਡੇ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਸਾਡੀ ਇਮੇਜ ਖਰਾਬ ਕਰਦੇ ਨੇ ਜਾਂ ਕਈ ਵਾਰ ਸਾਡੇ ਲਈ ਮੁਸੀਬਤਾਂ ਖੜੀਆਂ ਕਰਦੇ ਨੇ। ਭੋਲੇਪਣ ਦੇ ਵਿੱਚ ਅਸੀਂ ਕੁਝ ਅਜਿਹੇ ਸ਼ਬਦ ਕਹਿ ਜਾਂਦੇ ਹਾਂ ਜੋ ਸਾਨੂੰ ਨਹੀਂ ਕਹਿਣੇ ਚਾਹੀਦੇ ਸੀ, ਤੇ ਫਿਰ ਲੋਕ ਉਹਨਾਂ ਸ਼ਬਦਾਂ ਦਾ ਫਾਇਦਾ ਉਠਾਉਂਦੇ ਨੇ। ਇੱਕ ਚਲਾਕ ਅਤੇ ਸਮਝਦਾਰ ਇਨਸਾਨ ਆਪਣੀ ਜ਼ਬਾਨ ਨੂੰ ਬੜਾ ਹੀ ਸੋਚ ਸਮਝ ਕੇ ਵਰਤਦਾ। ਉਹ ਜਾਣਦਾ ਵੀ ਕਿੱਥੇ ਚੁੱਪ ਰਹਿਣਾ, ਕਿੱਥੇ ਹੱਸ ਕੇ ਗੱਲ ਟਾਲਣੀ ਹੈ ਤੇ ਕਿੱਥੇ ਗੰਭੀਰਤਾ ਨਾਲ ਆਪਣੀ ਗੱਲ ਰੱਖਣੀ ਹੈ। ਜਦੋਂ ਤੁਸੀਂ ਬੋਲਣ ਤੋਂ ਪਹਿਲਾਂ ਸੋਚਦੇ ਹੋ ਤਾਂ ਤੁਹਾਡੇ ਸ਼ਬਦਾਂ ਦੇ ਵਿੱਚ ਵਜ਼ਨ ਆ ਜਾਂਦਾ, ਤੁਹਾਡੀ ਗੱਲ ਨੂੰ ਲੋਕ ਗੰਭੀਰਤਾ ਨਾਲ ਲੈਂਦੇ ਨੇ। ਤੁਸੀਂ ਕਿਸੇ ਵੀ ਸਥਿਤੀ ਨੂੰ ਆਪਣੀ ਜ਼ਬਾਨ ਦੇ ਨਾਲ ਸਾਂਭ ਸਕਦੇ ਹੋ, ਬਜਾਏ ਇਸ ਦੇ ਕਿ ਉਹ ਸਥਿਤੀ ਤੁਹਾਨੂੰ ਸਾਂਭੇ। ਇਸ ਲਈ ਅੱਜ ਤੋਂ ਆਪਣੀ ਜ਼ਬਾਨ ਨੂੰ ਇੱਕ ਤਾਕਤਵਰ ਹਥਿਆਰ ਵਾਂਗ ਵਰਤੋ। ਇਸ ਨੂੰ ਆਪਣੀ ਕਮਜ਼ੋਰੀ ਨਹੀਂ, ਆਪਣੀ ਤਾਕਤ ਬਣਾਓ। ਨੰਬਰ ਅੱਠ, ਆਈ ਕੰਟੈਕਟ ਬਣਾ ਕੇ ਰੱਖੋ। ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ। ਇਹ ਤੁਹਾਡੇ ਆਤਮ ਵਿਸ਼ਵਾਸ ਦੀ ਨਿਸ਼ਾਨੀ ਹੁੰਦੀ ਹੈ। ਕਦੇ ਸੋਚਿਆ ਵੀ ਜਦੋਂ ਕੋਈ ਤੁਹਾਡੇ ਨਾਲ ਅੱਖਾਂ ਦੇ ਵਿੱਚ ਅੱਖਾਂ ਮਿਲਾ ਕੇ ਗੱਲ ਕਰਦਾ ਤਾਂ ਤੁਸੀਂ ਉਸ ਤੇ ਕਿੰਨਾ ਭਰੋਸਾ ਕਰਦੇ ਹੋ, ਤੇ ਜਦੋਂ ਕੋਈ ਅੱਖਾਂ ਨੀਵੀਆਂ ਕਰਕੇ ਜਾਂ ਨਜ਼ਰਾਂ ਚੁਰਾ ਕੇ ਗੱਲ ਕਰਦਾ, ਤਾਂ ਤੁਸੀਂ ਉਸ ਤੇ ਸ਼ੱਕ ਕਿਉਂ ਕਰਦੇ ਹੋ? ਜਦੋਂ ਤੁਸੀਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਹੋ ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਇਹ ਸੰਦੇਸ਼ ਦੇ ਰਹੇ ਹੋ ਵੀ ਮੈਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੈ, ਮੈਂ ਸੱਚ ਬੋਲ ਰਿਹਾ, ਮੈਂ ਤੇਰੇ ਤੋਂ ਡਰਦਾ ਨਹੀਂ। ਤੁਸੀਂ ਉੱਥੇ ਆਪਣੀ ਤਾਕਤ ਅਤੇ ਦ੍ਰਿੜਤਾ ਨੂੰ ਦਰਸਾਉਂਦੇ ਹੋ। ਭੋਲੇਪਣ ਦੇ ਵਿੱਚ ਅਕਸਰ ਲੋਕ ਆਪਣੀਆਂ ਨਜ਼ਰਾਂ ਨੀਵੀਆਂ ਕਰਕੇ ਗੱਲ ਕਰਦੇ ਨੇ ਕਿਉਂਕਿ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ ਤੇ ਇਹੋ ਜਿਹੇ ਬੰਦਿਆਂ ਨੂੰ ਲੋਕ ਕਮਜ਼ੋਰ ਸਮਝਦੇ ਨੇ ਤੇ ਉਹਨਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੇ ਉਲਟ ਜਦੋਂ ਤੁਸੀਂ ਸਾਹਮਣੇ ਵਾਲੇ ਬੰਦੇ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਹੋ, ਸਾਹਮਣੇ ਵਾਲੇ ਬੰਦੇ ਨੂੰ ਜ਼ਿਆਦਾ ਗੰਭੀਰਤਾ ਨਾਲ ਲੈਂਦੇ ਹੋ, ਤਾਂ ਸਾਹਮਣੇ ਵਾਲਾ ਬੰਦਾ ਵੀ ਤੁਹਾਡੇ ਤੇ ਜ਼ਿਆਦਾ ਵਿਸ਼ਵਾਸ ਕਰਦਾ। ਇਹ ਸਿਰਫ ਗੱਲ ਕਰਨ ਦਾ ਤਰੀਕਾ ਨਹੀਂ, ਇਹ ਤੁਹਾਡੀ ਸ਼ਖਸੀਅਤ ਦਾ ਪ੍ਰਤੀਬਿੰਬ ਆ। ਇਹ ਦਰਸਾਉਂਦਾ ਵੀ ਤੁਸੀਂ ਉਹਨਾਂ ਦੀ ਗੱਲ ਧਿਆਨ ਨਾਲ ਸੁਣ ਰਹੇ ਹੋ, ਤੁਸੀਂ ਉਸ ਸਥਿਤੀ ਦੇ ਵਿੱਚ ਮੌਜੂਦ ਹੋ। ਇਸ ਲਈ ਅੱਜ ਤੋਂ ਇਹ ਆਦਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ, ਲੋਕਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ। ਇਸ ਨਾਲ ਤੁਹਾਡਾ ਆਤਮ ਵਿਸ਼ਵਾਸ ਵਧੂਗਾ ਤੇ ਲੋਕ ਤੁਹਾਡੇ ਤੇ ਜ਼ਿਆਦਾ ਭਰੋਸਾ ਕਰਨਗੇ। ਨੰਬਰ ਨੌ, ਲਕਸ਼ ਰਹਿਤ ਅਤੇ ਬਗੈਰਤ ਲੋਕਾਂ ਤੋਂ ਦੂਰ ਰਹੋ। ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ, ਤੁਸੀਂ ਉਹਨਾਂ ਵਰਗੇ ਬਣ ਜਾਂਦੇ ਹੋ। ਕਦੇ ਸੋਚਿਆ ਵੀ ਕੁਝ ਲੋਕ ਹਮੇਸ਼ਾ ਤਰੱਕੀ ਕਿਉਂ ਕਰਦੇ ਰਹਿੰਦੇ ਨੇ ਜਾਂ ਕੁਝ ਲੋਕ ਹਮੇਸ਼ਾ ਪਿੱਛੇ ਕਿਉਂ ਰਹਿ ਜਾਂਦੇ ਆ? ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੈ ਉਹਨਾਂ ਦੀ ਸੰਗਤ, ਉਹਨਾਂ ਦਾ ਸਾਥ। ਜੇ ਤੁਸੀਂ ਉਹਨਾਂ ਲੋਕਾਂ ਨਾਲ ਰਹਿੰਦੇ ਹੋ ਜਿਨ੍ਹਾਂ ਦੇ ਕੋਈ ਗੋਲ ਨਹੀਂ, ਜੋ ਹਮੇਸ਼ਾ ਸਮਾਂ ਬਰਬਾਦ ਕਰਦੇ ਰਹਿੰਦੇ ਨੇ, ਜੋ ਤੁਹਾਨੂੰ ਨੀਵਾਂ ਦਿਖਾਉਂਦੇ ਨੇ, ਤਾਂ ਯਕੀਨ ਮੰਨਿਓ ਤੁਸੀਂ ਵੀ ਇੱਕ ਦਿਨ ਉਹਨਾਂ ਵਰਗੇ ਬਣ ਜਾਓਗੇ। ਉਹ ਤੁਹਾਡੀ ਵੀ ਸੋਚ ਨੂੰ ਸੀਮਿਤ ਕਰ ਦੇਣਗੇ, ਤੁਹਾਡੇ ਸੁਪਨੇ ਮਾਰ ਦੇਣਗੇ ਤੇ ਤੁਸੀਂ ਕਦੇ ਵੀ ਅੱਗੇ ਵਧ ਨਹੀਂ ਸਕਦੇ। ਇਹ ਬਿਲਕੁਲ ਉਵੇਂ ਆ ਜਿਵੇਂ ਤੁਸੀਂ ਖਰਾਬ ਸੇਬਾਂ ਦੇ ਨਾਲ ਰਹਿ ਰਹੇ ਹੋ ਤੇ ਤੁਸੀਂ ਵੀ ਇੱਕ ਦਿਨ ਖਰਾਬ ਹੋ ਜਾਓਗੇ। ਇੱਕ ਚਲਾਕ ਤੇ ਸਮਝਦਾਰ ਇਨਸਾਨ ਜਾਣਦਾ ਕਿ ਉਹਦੀ ਸੰਗਤ ਬਹੁਤ ਅਹਿਮ ਆ। ਉਹ ਹਮੇਸ਼ਾ ਆਪਣੀ ਸੰਗਤ ਉਹਨਾਂ ਨਾਲ ਬਣਾਉਂਦਾ ਜਿਨ੍ਹਾਂ ਦੇ ਗੋਲ ਨੇ, ਜਿਨ੍ਹਾਂ ਦੇ ਸੁਪਨੇ ਨੇ, ਜਿਨ੍ਹਾਂ ਦੀ ਪੋਜ਼ਿਟਿਵ ਸੋਚ ਆ, ਜੋ ਉਹਨੂੰ ਪ੍ਰੇਰਿਤ ਕਰਨ, ਜੋ ਉਹਦੇ ਨਾਲ ਅੱਗੇ ਵਧਣ ਦੀਆਂ ਗੱਲਾਂ ਕਰਨ। ਕਿਉਂਕਿ ਜਦੋਂ ਤੁਸੀਂ ਸਹੀ ਲੋਕਾਂ ਨਾਲ ਬੈਠਦੇ ਹੋ ਤਾਂ ਤੁਹਾਨੂੰ ਨਵੇਂ ਵਿਚਾਰ ਮਿਲਦੇ ਆ ਤੇ ਉਹ ਵਿਚਾਰ ਤੁਹਾਨੂੰ ਪ੍ਰੇਰਿਤ ਕਰਦੇ ਨੇ ਤੇ ਤੁਹਾਡਾ ਆਤਮ ਵਿਸ਼ਵਾਸ ਬਣਾਉਂਦੇ ਨੇ। ਯਕੀਨ ਮੰਨਿਓ, ਤੁਹਾਡਾ ਭਵਿੱਖ ਸੱਚਮੁੱਚ ਦੇ ਵਿੱਚ ਤੁਹਾਡੇ ਆਸ-ਪਾਸ ਦੇ ਲੋਕਾਂ ਤੋਂ ਆਕਾਰ ਲੈਂਦਾ ਹੈ। ਸੋ ਆਪਣੀ ਸੰਗਤ ਤੇ ਗੌਰ ਕਰੋ। ਨੰਬਰ ਦਸ, ਸਿੱਧੇ ਅਤੇ ਭੋਲੇ ਲੋਕਾਂ ਨੂੰ ਦੁਨੀਆ ਸਭ ਤੋਂ ਪਹਿਲਾਂ ਲੁੱਟਦੀ ਆ। ਸੋ ਚਲਾਕ ਬਣੋ ਤੇ ਆਪਣੀ ਇਮੇਜ ਬਣਾਈ ਰੱਖੋ। ਅਕਸਰ ਜਦੋਂ ਅਸੀਂ ਬਹੁਤ ਜ਼ਿਆਦਾ ਭੋਲੇ ਅਤੇ ਸ਼ਰੀਫ ਹੁੰਦੇ ਹਾਂ ਤਾਂ ਲੋਕ ਸਾਨੂੰ ਕਮਜ਼ੋਰ ਸਮਝਦੇ ਨੇ ਤੇ ਸਾਡੀ ਇਮਾਨਦਾਰੀ, ਸਾਡੇ ਭੋਲੇਪਣ ਦਾ ਫਾਇਦਾ ਉਠਾਉਂਦੇ ਨੇ। ਕੀ ਕਦੇ ਤੁਹਾਡੇ ਨਾਲ ਇਦਾਂ ਹੋਇਆ ਵੀ ਤੁਸੀਂ ਕਿਸੇ ਦੀ ਮਦਦ ਕੀਤੀ ਹੋਵੇ ਆਪਣਾ ਨੁਕਸਾਨ ਕਰਾ ਕੇ ਤੇ ਬਾਅਦ ਚੋਂ ਉਹ ਬੰਦੇ ਨੇ ਤੁਹਾਨੂੰ ਹੀ ਦੋਸ਼ ਦਿੱਤਾ ਹੋਵੇ, ਤੁਹਾਨੂੰ ਹੀ ਨੀਵਾਂ ਦਿਖਾਇਆ ਹੋਵੇ? ਇਹ ਇਸ ਲਈ ਹੁੰਦਾ ਕਿਉਂਕਿ ਤੁਹਾਡਾ ਭੋਲਾਪਨ ਹੀ ਤੁਹਾਡਾ ਨਿਸ਼ਾਨਾ ਬਣ ਜਾਂਦਾ। ਤੁਹਾਨੂੰ ਲੋਕ ਲੁੱਟ ਲੈਂਦੇ ਨੇ, ਭਾਵ ਤੁਹਾਡਾ ਸਮਾਂ, ਤੁਹਾਡੀ ਊਰਜਾ, ਤੁਹਾਡਾ ਪੈਸਾ ਜਾਂ ਤੁਹਾਡੇ ਭਰੋਸੇ ਦਾ ਫਾਇਦਾ ਚੁੱਕਿਆ ਜਾਂਦਾ। ਚਲਾਕ ਬਣਨ ਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਬੁਰੇ ਬਣ ਜਾਓ, ਸਗੋਂ ਚਲਾਕ ਬਣਨ ਦਾ ਮਤਲਬ ਇਹ ਆ ਵੀ ਤੁਸੀਂ ਸਮਝਦਾਰ ਬਣ ਜਾਓ। ਆਪਣੀ ਇਮੇਜ ਇਦਾਂ ਦੀ ਬਣਾਓ ਵੀ ਤੁਹਾਨੂੰ ਕੋਈ ਬੇਵਕੂਫ ਨਾ ਬਣਾ ਸਕੇ। ਉਹਨਾਂ ਨੂੰ ਪਤਾ ਹੋਵੇ ਵੀ ਤੁਸੀਂ ਸਿੱਧੇ ਜ਼ਰੂਰ ਹੋ ਪਰ ਤੁਸੀਂ ਬੇਵਕੂਫ ਨਹੀਂ। ਤੁਸੀਂ ਆਪਣੇ ਹੱਕਾਂ ਲਈ ਖੜ੍ਹ ਸਕਦੇ ਹੋ। ਤੁਸੀਂ ਹਰ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਦੇ। ਇਹ ਸਭ ਕੁਝ ਤੁਹਾਡੇ ਬੋਲਣ ਦੇ ਸਲੀਕੇ, ਤੁਹਾਡੇ ਬਾਡੀ ਲੈਂਗੁਏਜ ਜਾਂ ਫੈਸਲਾ ਲੈਣ ਦੀ ਸਮਰੱਥਾ ਦੇ ਵਿੱਚ ਝਲਕਣਾ ਚਾਹੀਦਾ। ਜਦੋਂ ਤੁਸੀਂ ਇੱਕ ਵਾਰੀ ਇਦਾਂ ਦੀ ਇਮੇਜ ਬਣਾ ਲੈਂਦੇ ਹੋ ਤਾਂ ਲੋਕ ਤੁਹਾਨੂੰ ਲੁੱਟਣ ਜਾਂ ਤੁਹਾਡਾ ਫਾਇਦਾ ਚੁੱਕਣ ਦੀ ਕੋਸ਼ਿਸ਼ ਨਹੀਂ ਕਰਨਗੇ।
ਲਾਸਟ ਬੋਨਸ ਪੁਆਇੰਟ ਜੋ ਤੁਹਾਨੂੰ ਸੱਚਮੁੱਚ ਦੇ ਵਿੱਚ ਇੱਕ ਭੋਲੇ ਇਨਸਾਨ ਤੋਂ ਇੱਕ ਚਲਾਕ ਇਨਸਾਨ ਬਣਾ ਸਕਦਾ। ਦਿਲ ਨਾਲ ਨਹੀਂ, ਦਿਮਾਗ ਨਾਲ ਸੋਚੋ। ਜੇ ਤੁਸੀਂ ਸਿਰਫ ਦਿਲੋਂ ਫੈਸਲੇ ਲਓਗੇ ਤਾਂ ਲੋਕ ਤੁਹਾਨੂੰ ਵਰਤਣਗੇ। ਯਾਦ ਆ ਵੀ ਜਦੋਂ ਤੁਸੀਂ ਭਾਵਨਾਵਾਂ ਦੇ ਵਿੱਚ ਬਹਿ ਕੇ ਫੈਸਲਾ ਲਿਆ ਸੀ, ਜਾਂ ਕਿਸੇ ਨੇ ਤੁਹਾਨੂੰ ਭਾਵੁਕ ਤੌਰ ਤੇ ਬਲੈਕਮੇਲ ਕੀਤਾ ਹੋਵੇ, ਜਾਂ ਕਿਸੇ ਨੇ ਮੁਸੀਬਤ ਦੇ ਵਿੱਚ ਫਸੇ ਹੋਣ ਦਾ ਦਿਖਾਵਾ ਕਰਕੇ ਤੁਹਾਡੇ ਤੋਂ ਮਦਦ ਮੰਗੀ ਹੋਵੇ, ਤੁਸੀਂ ਦਿਲੋਂ ਚੰਗੇ ਹੋ ਤਾਂ ਫਿਰ ਤੁਸੀਂ ਉਹਨਾਂ ਦੀ ਮਦਦ ਕਰ ਦਿੱਤੀ, ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਤਾਂ ਸਿਰਫ ਤੁਹਾਡਾ ਫਾਇਦਾ ਚੁੱਕਿਆ। ਇਹ ਸਿਰਫ ਇਸ ਲਈ ਹੋਇਆ ਵੀ ਤੁਸੀਂ ਫੈਸਲਾ ਸਿਰਫ ਦਿਲ ਤੋਂ ਲਿਆ, ਦਿਮਾਗ ਨਾਲ ਨਹੀਂ। ਸਾਡਾ ਦਿਲ ਚੰਗਾ ਹੁੰਦਾ, ਉਹ ਭਾਵਨਾਵਾਂ ਦੇ ਨਾਲ ਭਰਿਆ ਹੁੰਦਾ, ਪਰ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਸਾਰੇ ਫੈਸਲੇ ਦਿਲ ਨਾਲ ਲੈਂਦੇ ਹੋ ਤਾਂ ਇਹ ਤੁਹਾਨੂੰ ਇੱਕ ਵੱਡੀ ਮੁਸੀਬਤ ਦੇ ਵਿੱਚ ਪਾ ਸਕਦਾ। ਚਲਾਕ ਅਤੇ ਸਮਝਦਾਰ ਇਨਸਾਨ ਜਾਣਦਾ ਕਿ ਫੈਸਲਾ ਹਮੇਸ਼ਾ ਤਰਕ ਅਤੇ ਸੋਚ ਵਿਚਾਰ ਕੇ ਲੈਣਾ ਚਾਹੀਦਾ। ਉਹ ਭਾਵਨਾਵਾਂ ਦੇ ਵਿੱਚ ਬਹਿ ਕੇ ਆਪਣਾ ਫੈਸਲਾ ਨਹੀਂ ਲੈਂਦਾ। ਉਹ ਸਥਿਤੀ ਨੂੰ ਠੰਡੇ ਦਿਮਾਗ ਨਾਲ ਸੋਚਦਾ, ਵਿਚਾਰਦਾ, ਨੁਕਸਾਨ ਫਾਇਦੇ ਦੇਖਦਾ ਤੇ ਫੇਰ ਆਪਣਾ ਕਦਮ ਚੁੱਕਦਾ। ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਭਾਵਨਾਹੀਨ ਬਣ ਜਾਓ, ਪਰ ਇਹਦਾ ਮਤਲਬ ਇਹ ਆ ਵੀ ਤੁਸੀਂ ਆਪਣੀ ਭਾਵਨਾਵਾਂ ਤੇ ਕਾਬੂ ਰੱਖੋ। ਲੋਕ ਤੁਹਾਨੂੰ ਉਕਸਾਉਣਗੇ, ਤੁਹਾਨੂੰ ਭਾਵੁਕ ਕਰਨ ਦੀ ਕੋਸ਼ਿਸ਼ ਕਰਨਗੇ ਸਿਰਫ ਆਪਣਾ ਕੰਮ ਕਢਾਉਣ ਲਈ, ਪਰ ਜੇ ਤੁਸੀਂ ਦਿਮਾਗ ਨਾਲ ਸੋਚੋਗੇ ਤਾਂ ਤੁਸੀਂ ਉਹਨਾਂ ਦੀ ਚਾਲ ਨੂੰ ਸਮਝ ਜਾਓਗੇ। ਉਮੀਦ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਆਪਣੇ ਚੈਨਲ ਨੂੰ ਜਰੂਰ Subscribe ਕਰ ਲਿਓ ਇੰਸਪਾਇਰ ਵਿਦ ਢਿੱਲੋਂ ਜ਼ੀਰੋ ਜ਼ੀਰੋ ਤਿੰਨ ਨੂੰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.